ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਗੁਰਦੁਆਰੇ ਹੋਏ ਆ। ਟਰਾਲੀ ਤੇ ਰਾਤ ਕੱਢ ਲਈ ਹਨੇਰੇ ਹੋਏ, 94 ਗੰਨਾ ਜਿਹੜਾ ਸੀਗਾ ਲੱਦਿਆ। ਇਦਾਂ ਵੀ ਲਓ ਜੀ, ਲੱਗੇ ਆ ਅੱਜ ਡੈਕਸਾਂ ਨਾਲ ਵਾਹੁਣ, ਵਾਹ ਵਹਾਈਆ ਲੱਗੇ ਆ ਕਰਨ, ਤਾਂ ਦੇਖਦੇ ਆ ਕੀ ਬਣਦਾ। ਉਹ ਲੀਆਂ ਲੂਆਂ ਵਾਹੁਣੀਆਂ ਸੀ ਪਹਿਲਾਂ ਦੂਏ ਛੋਟੇ ਟਰੈਕਟਰ ਮਗਰ ਟੇਲਰ ਉਹ ਦੇਖੋ ਪਏ ਆ, ਤੇ ਉਹਨੂੰ ਕਿਹਾ ਵੀ ਜਿੱਥੇ ਇੱਥੇ ਟਰਾਲੀਆਂ ਕੱਢੀਆਂ ਆ, ਉਹਨੂੰ 5 ਤੋਂ 6 ਵਾਰ ਟੇਲਰ ਪਹਿਲਾਂ ਥੋੜੇ ਨੀਵੇਂ, ਫੇਰ ਉਤੋਂ ਨੀਵੇਂ, ਫੇਰ ਉਤੋਂ ਨੀਵੇਂ ਕਰਕੇ ਡੂੰਘੇ ਕਰ ਕਰਕੇ ਐਂ ਥੱਲੇ ਤੱਕ ਇਹਦੇ ਮੈਂ ਕਿਹਾ ਵੀ ਲਵਾ ਕੇ ਨਾ ਗੋਲਡਨੀ ਟੇਲਰਾਂ ਦੀ ਤੇ ਪੱਟ ਸਿੱਟ ਲੀਆਂ ਨੂੰ ਚੰਗੀ ਤਰ੍ਹਾਂ ਮੁੜ ਕੇ, ਨਹੀਂ ਤੇ ਲੀਆਂ ਤੰਗ ਕਰਦੀਆਂ, ਫਸਲ ਨਹੀਂ ਦਾਣਾ ਹੁੰਦੀ। ਤੇ ਇਹਨੂੰ ਪੋਲਾ ਕਰਦੇ ਜਿੱਥੋਂ ਹੀ ਟਰਾਲੀਆਂ ਆਪਾਂ ਕੱਢੀਆਂ ਆ। ਤੇ ਲੱਗੇ ਆ ਚਲਾਉਣ, ਦੇਖਦਾ ਸੈੱਟ ਸੁੱਟ ਕਰਕੇ। ਡੈਕਸਾਂ ਥੋੜੀਆਂ ਜ਼ਿਆਦਾ ਖੁੱਲੀਆਂ ਲੱਗਦੀਆਂ, ਇੱਕ ਛੇਕ ਘੱਟ ਕਰਦੇ ਆ, ਕਰਕੇ ਤਾਂ ਦੇਖਦੇ ਆ ਕਿੱਥੇ ਕੁ ਸੈੱਟ ਆਉਂਦੀਆਂ। ਤੇ ਦਿਨਾ ਸੈੱਟ ਕਰਕੇ ਅੱਗੇ ਦਿਨ ਇਹਨੇ ਚਲਾਇਆ ਸੀਗਾ ਤਾਂ ਉਦਣ ਉਹ ਡੈਕਸਾਂ ਲੱਗੀਆਂ ਹੀ ਨਹੀਂ ਇਹਦੇ ਕੋਲੋਂ, ਉਦਾਂ ਹੀ ਲੈ ਕੇ ਦੌੜਾ ਫਿਰਦਾ ਰਿਹਾ, ਦੱਸਿਆ ਨਹੀਂ ਮੈਨੂੰ ਉਦਣ। ਅੱਜ ਫਿਰ ਮੈਂ ਕਿਹਾ ਸੀ ਮੇਰੇ ਕੋਲ ਆ ਲੈਂਦੇ ਮੈਨੂੰ, ਮੈਂ ਸੈੱਟ ਕਰਕੇ ਦਿੰਨਾ। ਤੇ ਲੱਗੇ ਆ ਡੈਕਸਾਂ ਨਾਲ ਵਾਹ ਵਾਹੀਆ ਕਰਨ, ਤੇ ਦੇਖਦੇ ਆ ਝੋਟੇ ਦਾ ਜ਼ੋਰ ਅੱਜ। ਅੱਗੇ ਵੀ ਉਦਾਂ ਤਾਂ ਬਥੇਰੀ ਵਾਰ ਦੇਖਿਆ, ਪਰ ਖੇਤ ਵੀ ਹੁਣ ਥੋੜੇ ਗਿੱਲੇ ਆ। ਤੇ ਕਰਦੇ ਆ ਵਾਹ ਵਾਹੀਆ, ਦੇਖਦੇ ਆ ਕਰਕੇ ਸੈੱਟ, ਦਿਖਾਉਣਾ ਜੀ ਫਿਰ। ਲਓ ਜੀ, ਕਰ ਲਈਆਂ ਡੈਕਸਾਂ ਸੈੱਟ। ਤੀਜੇ ਬੀ ਦੇ ਵਿੱਚ ਇਹਨੂੰ ਚਲਾਉਨੇ ਆ ਤਾਂ ਖਿੱਚ ਕੇ, ਤੇ ਡੈਕਸਾਂ ਇਸ ਹਿਸਾਬ ਨਾਲ ਸੈੱਟ ਕਰ ਲਈਆਂ ਵੀ ਲੀਆਂ ਵੀ ਨਾ ਦਿਸਣ ਤੇ ਜ਼ਿਆਦਾ ਡੂੰਘੀਆਂ ਵੀ ਨਾ ਜਾਣ। ਤੇ ਸੈੱਟ ਕਰਕੇ ਬੰਦੇ ਨੂੰ ਫੜਾਉਣ ਲੱਗਾ ਆ, ਧੁਰੋ ਧੋਰੀ ਜਾਣਾ ਆ, ਮੂਹਰੇ ਇੱਕ ਬੰਨਾ ਛੱਡਣਾ ਆ, ਖੇਤ ਉਹ ਥੋੜਾ ਨੀਵਾਂ ਆ ਤੇ ਖੁੱਲਾ ਪਲਾਟ ਵਾਹਾਂਗੇ ਇਹਨੂੰ ਤੇ ਖੁੱਲ ਜਾਣਗੇ ਖੇਤ। ਦਿਨ ਲੱਗਾ ਆ, ਦਿਖਾਉਣਾ ਬਾਕੀ ਚਲਾਉਂਦਾ। ਟਰੈਕਟਰ ਤੇ ਨਹੀਂ ਕੋਈ ਵੀ ਲੋਡ ਲਾਡ ਮੰਨਦਾ, ਵਧੀਆ ਖੁੱਲ ਕੇ ਚੱਲਣ ਡਿਆ ਆ। ਉਹ ਪਹਿਲਾਂ ਇਹਨੇ ਵਾਹਿਆ ਆ ਤਾਂ ਡੈਕਸਾਂ ਨਹੀਂ ਲਾਈਆਂ ਬੰਦੇ ਨੇ, ਬਿਲਕੁਲ ਹੀ ਨਹੀਂ ਲੱਗੀਆਂ, ਉਹ ਵਗਿਆ ਨਹੀਂ ਦਾਣਾ। ਹੁਣ ਮੈਂ ਕਿਹਾ ਧੁਰੋ ਧੋਰੀ ਇੱਕ ਵਾਰ ਇਹਨੂੰ ਕਰ ਲਾ ਤੇ ਸਾਰਾ ਹੀ ਵਾਹ ਸੈੱਟ ਇਕੱਠਾ ਹੀ ਇੱਕੋ ਥਾਂ ਹੀ। ਤੇ ਦੋ ਦੋ ਡੈਕਸਾਂ ਨਹੀਂ ਪਾ ਕੇ ਤੇ ਮੁੜ ਕੇ ਰੋਟਾਵੇਟਰ ਨਾਲ ਵਾਹਾਂਗੇ, ਓਨੇ ਨਾਲ ਖੁੱਲ ਜਾਣੇ ਆ ਖੇਤ। ਰੁੱਗੇ ਜੇ ਮਾਰਦਾ ਧੂਏ ਦੇ ਜਰਾਉਣ ਜ਼ੋਰ ਜਿਹਾ ਕਿਤਾ ਕਿਤੇ ਕਾਰਬਨ ਦੀ ਜੰਮੀ ਆ, ਦੋ ਕੁ ਛਿੱਛੜੇ ਜਿਹੇ ਮਾਰੇ ਆ। 2600 ਚੱਕਰ ਤੇ ਆ, 200 ਚੱਕਰ ਤੋੜਦਾ ਟਰੈਕਟਰ। 200-250, 250 ਚੱਕਰ ਤੋੜਨ ਡਿਆ ਟਰੈਕਟਰ। ਹੁਣ ਉਹ ਬੰਦਾ ਸਾਡਾ ਚਲਾਊਗਾ। ਆ ਜਾ।
ਇਹਨੂੰ ਹੁਣ ਦਿੰਨੇ ਆ ਚਲਾਉਣ ਨੂੰ, ਆਪੇ ਈ ਇਹਨੇ ਚਲਾਈ ਜਾਣਾ ਆ। ਦੋ ਦੋ ਡੈਕਸਾਂ ਦੀ ਵਾਰੂਗਾ ਤੇ ਓਨੇ ਨਾਲ ਸੈੱਟ ਹੋ ਜਾਣਾ ਸਾਰਾ। ਇੱਥੇ ਸਹੀ ਚੱਲਦੀਆਂ ਆ। ਜੇ ਹੁਣ ਇਹਤੋਂ ਘੱਟ ਕਰਦੇ ਆ ਡੈਕਸਾਂ ਤੇ ਫੇਰ ਵਾਹੁੰਦੀਆਂ ਨਹੀਂ। ਇੱਥੇ ਸਹੀ, ਬਿਲਕੁਲ ਸਹੀ ਵਗਣ ਡਈਆਂ ਆ ਡੈਕਸਾਂ। ਮਿੱਟੀ ਵੀ ਰੁਲਣ ਡਈ ਆ, ਬੱਤ ਵੀ ਲੱਗੀ ਆ, ਸਹੀ ਆ, ਧੁੱਪ ਲੱਗੀ ਆ ਅੱਜ। ਵਧੀਆ ਖਿੱਚ ਕੇ ਚੱਲਣ ਡਿਆ ਟਰੈਕਟਰ, ਉਦਾਂ ਵੀ ਸਾਫ਼ ਚੱਲਦਾ, ਦਬਦਾ ਨੀਗਾ। ਦੋ ਕੁ ਵਾਰੀ ਜਿੱਦਾਂ ਹੁਣ ਕਈਆਂ ਦਿਨਾਂ ਬਾਅਦ ਕੱਢਿਆ ਕੁੱਢਿਆ ਵਹਾਈ ਨੂੰ ਤਾਂ ਧੂੰਏਂ ਦੇ ਛਿੱਛੜੇ ਜਿਹੇ ਦਿਖਾਏ ਆ, ਤੇ ਉਹ ਦੋ ਕੁ ਵਾਰੀ ਰੁੱਗ ਜਿਹਾ ਮਾਰ ਕੇ ਹੋ ਗਿਆ ਸੈੱਟ। ਤੇ ਹੁਣ ਮੈਂ ਉਹਨੂੰ ਕਿਹਾ ਵੀ ਖਿੱਚ ਕੇ ਵਾਹ ਦੇਈਂ। ਤੇ ਧੁਰੋਂ ਧੁਰ ਇਹਨੂੰ ਕਰ ਦਿੱਤਾ ਆ ਵਾਹੁਣ ਨੂੰ, ਵੀ ਉੱਧਰਲੇ ਸਿਰੇ ਤੱਕ ਲੈ ਜਾ ਇਹਨੂੰ ਵਾਹੁੰਦਾ ਵਾਹੁੰਦਾ। ਤੇ ਇਹਨੂੰ ਮੈਂ ਕਿਹਾ ਵੀ ਆਹ ਇੱਕ ਪਲਾਟ ਇਹ ਕਰ ਦੇ ਤਿਆਰ ਦੋਹਰ ਪਾ ਕੇ, ਲੀਹਾਂ ਜਿਹੜੀਆਂ ਪੱਟ ਦਿੱਤੀਆਂ ਆ, ਇੱਧਰੋਂ ਬੰਨਾ ਨਹੀਂ ਵਾਹਿਆ, ਗੱਭਿਓਂ ਬੰਨਾ ਰੱਖ ਲਿਆ ਆ। ਤੇ ਆਹ ਖੇਤ ਪਰਲੇ ਦੀ ਵੀ ਦੋਹਰ ਪਾਉਣੀ ਆ। ਏਦਾਂ ਇਹਨੂੰ ਹੁਣ ਦੋ ਡੈਕਸਾਂ ਦੀ ਪਾ ਕੇ, ਦੋ ਰੋਟਾਵੇਟਰ ਦੀ ਪਾ ਕੇ ਛੱਡ ਦਾਂਗੇ। ਫੇਰ ਪੁੱਛਾਂਗੇ ਸਰਦਾਰ ਨੂੰ, ਮੁਖਤਿਆਰ ਨੂੰ ਪੁੱਛੂੰਗਾ ਵੀ ਕੀ ਕਹਿੰਦੇ, ਵੀ ਹੋਰ ਵੀ ਵਾਹੁਣਾ ਬਾਹਣਾ ਕਿੱਦਾਂ ਆ, ਹਨਾ। ਜਦ ਤਾਈਂ ਉਦਾਂ ਉਹਨੇ ਆ ਵੀ ਜਾਣਾ ਆ। ਤੇ ਖੇਤ ਤਿਆਰ ਕੀਤੇ ਹੋਣਗੇ, ਆਊਗਾ ਤਾਂ ਆ ਕੇ ਆਪਣੇ ਹਿਸਾਬ ਨਾਲ ਜਿੱਦਾਂ ਵੀ ਗੰਨਾ ਬਜਾਉਣਾ ਆ, ਬਜਾ ਲੂਗਾ, ਹਨਾ। ਤੇ ਵਾਹ ਵਾਹੀਆ ਕੀਤਾ ਹੋਵੇ, ਖੇਤ ਤਿਆਰ ਹੋਣ, ਮੀਂਹ ਪੈ ਵੀ ਜਾਵੇ, ਕੁਛ ਵੀ ਹੁੰਦਾ ਹੋਵੇ, ਚਲੋ ਚੱਲ ਜਾਂਦੀ ਗੱਡੀ ਵੀ। ਆਉਂਦਾ ਟਰੈਕਟਰ ਤਾਂ ਦਿਖਾਉਣੇ ਆ ਇੱਕ ਵਾਰੀ। ਇੱਥੇ ਬਿਲਕੁਲ ਸਹੀ ਵਗਣ ਡਿਆ ਆ। ਹੁਣ ਅਗਲਾ ਗੇੜਾ ਆਊਗਾ, ਨਾਲੇ ਤਾਂ ਪਰਲਾ ਬੰਨਾ ਵਗ ਗਿਆ ਹੁਣ। ਹੁਣ ਅਗਲਾ ਗੇੜਾ ਜਦੋਂ ਆਊਗਾ ਤੇ ਇਹਦੇ ਉੱਤੋਂ ਦੀ ਲੱਗ ਪੈਣਾ ਫੇਰ ਟਰੈਕਟਰ ਮੁੜਨ। ਵਧੀਆ ਚੱਲਣ ਡਿਆ, ਡੈਕਸਾਂ ਸਹੀ ਆ, ਇੱਥੇ ਸੈੱਟ ਆ। ਪਾੜ ਨਾਲ ਏਦਾਂ ਦਾ ਬਣਿਆ ਆ। ਟੇਲਰਾਂ ਨੇ ਅੱਗੇ ਪੱਟਿਆ ਸੀਗਾ ਤੇ ਰੋਟਾਵੇਟਰ ਮਾਰ ਕੇ ਟੇਲਰ ਪੱਟ ਸੱਟਿਆ ਸੀਗਾ। ਤੇ ਜਦੋਂ ਹੁਣ ਦੋ ਡੈਕਸਾਂ ਦੀ ਪੈ ਗਈ ਤੇ ਬਣ ਜਾਣਾ ਖੇਤ, ਉੱਤੇ ਦੋ ਰੋਟਾਵੇਟਰ ਦੀ ਪਾਉਣੀ ਆ। ਵਾਧਾ ਘਾਟਾ ਫੇਰ ਬਾਅਦ 'ਚ ਦੇਖਾਂਗੇ ਵੀ ਕਿੰਨਾ ਕੁ ਵਾਹੁਣਾ ਪੈਂਦਾ ਹੋਰ, ਹਨਾ, ਉਹਦੇ ਹਿਸਾਬ ਨਾਲ ਫੇਰ ਦੇਖ ਕੇ ਵਾਹ ਲਾਂਗੇ। ਪਰ ਹਾਲ ਦੀ ਘੜੀ ਦੋ ਡੈਕਸਾਂ ਦੀ ਤੇ ਦੋ ਰੋਟਾਵੇਟਰ ਦੀ ਪਾ ਕੇ ਛੱਡ ਦੇਣੇ ਆ ਖੇਤ। ਤੇ 12 ਤਰੀਕ ਤੋਂ ਬਾਅਦ ਹੀ ਗੰਨਾ ਬੀਜਣਾ, 12 ਨੂੰ ਮੀਂਹ ਆ। ਜੇ ਇੱਕ ਵਾਰ ਮੀਂਹ ਉੱਤੇ ਪੈ ਗਿਆ ਤਾਂ ਓਨੇ ਨਾਲ ਐਂ ਸੈੱਟ ਜਿਹਾ ਹੋ ਜਾਣਾ, ਉੱਤੋਂ ਦੀ ਵਾਹਾਂਗੇ ਤਾਂ ਆਪੇ ਹੀ ਸਹੀ ਹੋ ਜਾਣਾ। ਆਹ ਮੁੱਢ ਮੱਢ ਜਿਹੜੇ ਆ ਸਾਰੇ ਰੁਲ ਜਾਣੇ ਆ ਇਹ। ਆਹ ਜਿਹੜੇ ਇਹ ਹੁਣ ਜਦੋਂ ਦੋ ਡੈਕਸਾਂ ਦੀ ਪੈ ਗਈ ਤੇ ਦੋ ਰੋਟਾਵੇਟਰ ਦੀ ਪੈ ਗਈ, ਇੰਨੇ ਨਾਲ ਝੜ ਜਾਣੇ ਮੁੱਢ, ਕੁਛ ਵੱਢੇ ਜਾਣੇ ਆ। ਫਿਰ ਵਾਧਾ ਦੇਖਾਂਗੇ ਲੋੜ ਅਨੁਸਾਰ ਵੀ ਜੇ ਹੋਰ ਵਾਹੁਣਾ ਪੈਂਦਾ ਤਾਂ ਵਾਹ ਲਾਂਗੇ। ਵੀ ਇੰਨਾ ਕੁ ਵਾਹ ਕੇ ਜਰਾ ਖੇਤ ਤਿਆਰ ਕਰ ਲਈਏ, ਮਾੜੇ ਖੁੱਲ੍ਹ ਖੱਲ੍ਹ ਜਾਣਗੇ। ਤੇ ਉਧਰ ਉਹ ਬੇਲਰ ਵਾਲਾ ਵੀ ਆਇਆ, ਸ਼ਾਇਦ ਬਣਾ ਹੀ ਦਈਏ। ਤੇ ਅੱਗ ਤਾਂ ਨਾ ਹੀ ਲਾਈਏ, ਅੱਗੇ ਤਾਂ ਨਹੀਂ ਲਾਈ ਅੱਗ, ਤੇ ਹੁਣ ਵੀ ਨਹੀਂ ਲਾਉਣੀ ਅੱਗ, ਤੇ ਬਣਾ ਹੀ ਦੇਣੀ ਆ। ਕਿਉਂ ਥੋੜ੍ਹੀ ਹੋਵੇ ਫੇਰ ਨਹੀਂ ਆਉਂਦੇ। ਹੁਣ ਖੇਤ ਖੰਡ ਦੀ ਇੱਧਰ ਪਈ ਆ ਖੋਰੀ, ਆ ਪਰਲੇ ਬੰਨੇ ਵੀ ਪਈ ਆ, ਆਪੇ ਹੀ ਬੰਨ੍ਹ ਜਾਣੀ ਉਹਨਾਂ ਨੇ। ਆਇਆ ਆਇਆ ਪਿੰਡ ਬੇਲਰ ਵਾਲਾ, ਉਹਨੂੰ ਕਹਿੰਦੇ ਆ ਵੀ ਬੰਨ੍ਹ ਜਾ। ਤੇ ਚਲੋ ਖੇਤ ਆਪਾਂ ਨੂੰ ਤਾਂ ਖਾਲੀ ਚਾਹੀਦਾ, ਖੇਤ ਖਾਲੀ ਹੋਇਆ ਉਹ ਤਾਂ ਇਹਨੂੰ ਵੀ ਫਿਰ ਦੋ ਰੋਟਾਵੇਟਰ ਦੀ ਪਾ ਕੇ ਤੇ ਉਹਨੂੰ ਵੀ ਨਾਲ ਹੀ ਤਿਆਰ ਕਰ ਦਿੰਦੇ ਆ। ਰਾਤ ਵੀਰੇ ਕਿਸੇ ਦਾ ਵੀਡੀਓ 'ਚ ਕਮੈਂਟ ਆਏ ਸੀਗੇ ਵੀ 94 ਗੰਨਾ ਵਧੀਆ ਕਿ 95। ਵੀਰੇ ਗੰਨੇ ਸਾਰੇ ਆਪੋ ਆਪਣੀ ਜਗ੍ਹਾ ਸਹੀ, 95 ਵੀ ਸਹੀ ਆ, 94 ਵੀ ਸਹੀ ਆ। ਪਰ ਜਿਹੜਾ ਅਸੀਂ ਆਪਣੇ ਖੇਤਾਂ 'ਚ ਦੇਖਿਆ, ਤਾਏ ਦੇ ਮੁੰਡੇ ਦੇ ਖੇਤ ਆ, ਤੇ ਜਿਹੜਾ ਗੰਨਾ ਨਾ 94 ਤੇ 95 ਸੇਮ ਖੇਤਾਂ 'ਚ ਆ, ਸੇਮ ਪਈ ਹੈਗੀ ਆ ਇਹਨੂੰ ਦਵਾ, ਜੋ ਵੀ ਕਹਿਣ ਦਾ ਭਾਵ ਪਿਆ, ਸਾਰਾ ਕੁਝ ਬਰਾਬਰ ਪਿਆ ਆ, 95 ਨੂੰ ਵੀ 94 ਨੂੰ ਵੀ। 94 ਦਾ ਬਾਈ ਇੱਕ ਵੀ ਦਾਣਾ ਗੰਨੇ ਦਾ ਡਿੱਗਾ ਨਹੀਂ, ਨਿੱਗਰ ਗੰਨਾ ਆ, ਸਿੱਧਾ ਗੰਨਾ ਆ। ਤੇ ਬਨਾਈਆਂ ਉਹਨੂੰ ਵੀ ਦੋ ਕੀਤੀਆਂ ਸੀ, ਇਹਨੂੰ ਵੀ ਦੋ ਕੀਤੀਆਂ ਸੀ, ਉਹ ਗੰਨਾ ਡਿੱਗ ਪਿਆ, ਇਹ ਡਿੱਗਾ ਨਹੀਂ। ਤੇ ਬਾਕੀ ਵੀਰੇ ਟਰਾਲੀ ਗਈ ਆ ਮਿੱਲੇ, ਤੇ ਕਰਮਾਂ ਦੇਖ ਕੇ ਦੱਸ ਦੂੰਗਾ ਤੁਹਾਨੂੰ ਕਿੰਨਾ ਕੁ ਛਿੱਲਿਆ। ਆਹ ਦੇਖ ਲਿਓ ਇੱਥੋਂ, ਇੰਨਾ ਕੁ ਗੰਨਾ ਛਿੱਲਿਆ ਸੀਗਾ। ਇਹਦੀ ਚੌੜਾਈ ਤੇ ਲੰਬਾਈ ਦੱਸ ਦੂੰਗਾ ਕਿੰਨੀਆਂ ਕਿੰਨੀਆਂ ਕਰਮਾਂ ਤੱਕ ਧੜਾ ਹੋ ਕੇ ਆਉਂਦੀ ਆ ਟਰਾਲੀ, ਤੇ ਮੈਂ ਉਹ ਵੀ ਦੱਸ ਦੂੰ ਕਿੰਨਾ। ਉਹਦੇ ਹਿਸਾਬ ਨਾਲ ਵੀਰੇ ਔਸਤ ਪਤਾ ਲੱਗਣੀ ਆ ਕਿੰਨੀ ਆ। ਪਹਿਲੀ ਵਾਰੀ ਬੀਜਿਆ 94 ਗੰਨਾ, ਆਪਾਂ ਬੀਜ ਤਿਆਰ ਕੀਤਾ ਸੀ ਜਿੱਦਾਂ, ਉਹਦੇ ਚੋਂ ਥੋੜ੍ਹਾ 95 ਲਾਉਣਾ ਸੀ ਕਰਕੇ, ਥੋੜ੍ਹਾ 94 ਲਾਉਣਾ ਸੀ ਕਰਕੇ ਵੀ 94 ਦੀ ਇੱਕ ਟਰਾਲੀ ਵਿੱਚੋਂ ਛਿਲਾ ਤੀ ਆ। ਇੰਨੇ ਨਾਲ ਪਤਾ ਲੱਗ ਜਾਣਾ ਵੀ ਕਿੰਨੀਆਂ ਕਰਮਾਂ ਚੋਂ ਕਿੰਨਾ ਨਿਕਲਿਆ, ਕਿੰਨਿਆਂ ਕਨਾਲਾਂ ਚੋਂ ਗੰਨਾ, ਹਨਾ। ਉਹ ਸ਼ਾਮਾਂ ਨੂੰ ਟਰਾਲੀ ਆਉਣੀ ਆ, ਉਹ ਕੱਲ੍ਹ ਵਾਲੀ ਵੀਡੀਓ ਵਿੱਚ ਪਾਊਂਗਾ ਮੈਂ ਵੀ ਕਿੰਨਾ ਉਹ ਗੰਨਾ ਹੋਇਆ ਤੇ ਕਿੰਨੇ ਬਾਈ ਕਿੰਨੀਆਂ ਕਰਮਾਂ ਆ, ਉਹ ਵੀ ਤੁਹਾਨੂੰ ਮੈਂ ਦੱਸੂੰਗਾ ਪੂਰੀਆਂ। ਤੇ ਇੰਨੀਆਂ ਕਰਮਾਂ ਇੱਧਰ ਨੂੰ ਆ ਤੇ ਦੂਏ ਬੰਨੇ ਨੂੰ ਇੰਨੀਆਂ ਕਰਮਾਂ ਆ ਤੇ ਇੰਨਾ ਇਹ ਚੋਂ ਗੰਨਾ ਹੋਇਆ, ਉਹਦੇ ਹਿਸਾਬ ਨਾਲ ਵੀਰੇ ਔਸਤ ਲੱਗਣੀ ਆ। ਹਾਲ ਦੀ ਘੜੀ ਆਪਾਂ ਨੂੰ ਪਤਾ ਨਹੀਂ ਇਹਦੀ ਔਸਤ ਕੀ ਭਾਰ ਨਿਕਲਦਾ ਕੀ ਨਹੀਂ, ਪਰ ਜਿੱਦਾਂ ਮੈਨੂੰ ਅੰਦਾਜ਼ਾ ਲੱਗਦਾ ਉਹਦੇ ਹਿਸਾਬ ਨਾਲ 650 ਦੇ ਪਲੱਸ ਈ ਸ਼ਾਇਦ ਹੋਵੇ, ਪਰ ਪੱਕਾ ਵੀਰੇ ਕਹਿ ਨਹੀਂ ਸਕਦੇ ਆਪਾਂ। ਤੁਸੀਂ ਮੁੜ ਕੇ ਕਹੋਗੇ ਖਰੇ ਝੂਠ ਬੋਲ ਕੇ ਦੱਸਦਾ। ਆਪਾਂ ਜੋ ਵੀ ਹੈ ਰੀਅਲ ਤੁਹਾਨੂੰ ਦਿਖਾਲ ਦੇਣਾ ਵੀ ਇੰਨਾ ਗੰਨਾ ਨਿਕਲਿਆ ਤੇ ਇੰਨਾ ਥਾਂ ਹੋਇਆ ਨਾ। ਅੰਦਾਜ਼ੇ ਆਪਣੇ ਤੇ ਵੀ ਇੰਨਾ ਹੋਊਗਾ ਓਨਾ। ਹੁਣ ਕੋਈ ਪਹਿਲੀ ਵਾਰੀ ਛਿੱਲ ਕੇ ਘੱਲਿਆ ਆ, ਪਰ ਟਰਾਲੀ ਖਿੱਚਣ ਦੇ ਹਿਸਾਬ ਨਾਲ ਲੱਗਦਾ ਸੀ ਵੀ ਭਾਰ ਆ ਪੂਰਾ ਠੋਕਵਾਂ। ਇਹ ਆ ਵੀ ਜਿਹੜੀ 95 ਦੀ ਟਰਾਲੀ ਲੱਦੀ ਸੀ, ਉੱਤੇ 580 ਭਾਰੇ ਪਾਏ ਸੀ ਤੇ ਉਹਦੇ ਬਾਰ ਇਸ ਟਰਾਲੀ ਨਾਲੋਂ ਤਿੰਨ ਵੱਧ ਲੱਗੇ ਸੀ 21 ਫੁੱਟੀ ਟਰਾਲੀ ਦੇ। ਇਹ 21 ਫੁੱਟੀ ਟਰਾਲੀ ਦੇ ਉੱਤੇ ਪਾਇਆ ਹੈਗਾ ਆ 550 ਭਾਰਾ, 30 ਭਾਰੇ ਘੱਟ ਪਾਏ ਆ। ਇਹਦੇ ਤਿੰਨ ਬਾਰ ਘਟ ਗਏ, ਥੱਲੇ ਨੀਵਾਂ ਰਹਿ ਗਿਆ ਤਿੰਨ ਬਾਰ ਇਹ। ਤੇ ਬਾਕੀ ਵੀਰੇ ਆਉਂਦੀ ਆ ਮਿੱਲੋਂ ਟਰਾਲੀ, ਪਤਾ ਲੱਗੂਗਾ ਕੀ ਭਾਰ ਉਹਦਾ ਨਿਕਲਿਆ, ਤੇ ਫਿਰ ਤੁਹਾਨੂੰ ਮੈਂ ਕਰਮਾ ਵੀ ਉਹ ਵੀ ਦੱਸ ਦੂੰ, ਕੱਲ੍ਹ ਵਾਲੀ ਵੀਡੀਓ 'ਚ ਪਾਊਂਗਾ। ਲਓ ਜੀ, ਉੱਧਰ ਤਾਂ ਪੈ ਗਈ ਦੂਰ ਦੂਰ, ਉਰਲੇ ਖੇਤ 'ਚ ਆ ਵੜਿਆ ਟਰੈਕਟਰ। ਤੇ ਉੱਧਰ ਓਹਲਾ ਹੀ ਦਿਸਿਆ ਨਹੀਂ, ਉੱਤੇ ਆਪਣਾ ਮੁੰਡੇ ਨੂੰ ਬਿਠਾ ਕੇ ਤੇ ਟਰੈਕਟਰ ਚਲਾਉਣ ਡਿਆ ਸੀਗਾ। ਉਹ ਰੋਕ ਕੇ ਤੇ ਉਹਨੂੰ ਉਤਾਰਿਆ ਵੀ ਇਹਨੂੰ ਉਤਾਰ ਕੇ ਤੇ ਘੱਲ ਮੇਰਾ ਵੀਰ। ਅੱਗੇ 2 ਕੁ ਸਾਲ ਹੋਏ ਸਾਡੇ ਇੱਥੇ ਹਾਦਸਾ ਹੋ ਗਿਆ ਸੀ, ਉਦੋਂ ਮੁੰਡਾ ਇੱਦਾਂ ਹੀ ਲਾਡ ਲਾਡ 'ਚ ਭਈਏ ਨੇ ਰੱਖਿਆ ਸੀ, ਮੁੜ ਕੇ ਟਰਾਲੀ ਥੱਲੇ ਆ ਕੇ ਮੁੱਕ ਗਿਆ ਸੀ ਉਹ। ਇਹਨੂੰ ਵੀ ਹੁਣ ਇਹ ਗੱਲ ਹੀ ਕਹੀ ਆ ਵੀ ਮੁੜ ਕੇ ਤੁਸੀਂ 5 ਲੱਖ ਰੁਪਈਆ, 7 ਲੱਖ ਮੰਗਣਾ, ਦੇਖ ਤੇਰਾ ਨਿਆਣਾ ਸਾਡਾ ਨਿਆਣਾ ਇੱਕ ਬਰਾਬਰ ਆ, ਸਾਡਾ ਹੀ ਆ ਨਿਆਣਾ, ਤੇਰਾ ਨਹੀਂ, ਪਰ ਲਾਡ ਕੋਈ ਨਹੀਂ, ਟਰੈਕਟਰ ਤੇ ਨਹੀਂ ਬੈਠਣ ਦੇਣਾ ਸੀ। ਐਡਾ ਟਰੈਕਟਰ ਆ, ਹੋਆ ਲੱਗ ਗਿਆ ਜਾਂ ਨੀਂਦ ਆ ਗਈ ਨਿੱਕੇ ਜਿਹੇ ਨਿਆਣੇ ਨੂੰ, ਮੁੜ ਕੇ ਥੱਲੇ ਆ ਗਿਆ, ਜ਼ਿੰਮੇਵਾਰ ਕੌਣ ਹੋਣਾ ਮੁੜ ਕੇ? ਉਹਨੂੰ ਹੁਣ ਤੋਰਿਆ ਆ ਬੰਦ ਕਰਕੇ ਤੇ ਚੱਲ ਤੋਰ ਇਹਨੂੰ ਪਹਿਲਾਂ, ਟਰੈਕਟਰ ਦਾ ਕੋਈ ਲਾਡ ਨਹੀਂ। ਜੇ ਨਹੀਂ ਤੇਰੇ ਤੋਂ ਵਗਦਾ ਬੇਸ਼ੱਕ ਛੱਡ ਦੇ, ਮੈਂ ਕਿਹਾ ਮੈਂ ਵਾਹ ਲੈਨਾ, ਪਰ ਟਰੈਕਟਰ ਤੇ ਨਿਆਣਾ ਨਹੀਂ ਬਿਠਾਉਣ ਦੇਣਾ। ਉਹ ਤੋਰਿਆ ਹੁਣ ਖੂਹ ਨੂੰ ਲਾਹ ਕੇ। ਮੈਂ ਪਹਿਲਾਂ ਦੇਖਿਆ ਨਹੀਂ, ਓਹਲਾ ਸੀਗਾ ਤੇ ਲਿਆ ਕੇ ਟਰੈਕਟਰ ਦੇ ਉੱਤੇ ਬਿਠਾ ਲਿਆ। ਇਹ ਆਹ ਲਾਡ ਆ ਇਹਨਾਂ ਦੇ ਭਈਆਂ ਦੇ। ਤੇ ਪਰ ਵਧੀਆ ਨਹੀਂ ਗੱਲ ਕੋਈ, ਮੁੜ ਕੇ ਥੱਲੇ ਆ ਗਿਆ ਤੇ ਫੇਰ ਮੁੜ ਕੇ 3.5 ਲੱਖ ਰੁਪਈਆ ਉਦੋਂ ਉਹ ਬੰਦਾ ਦੇਣਾ ਸੀ ਉਹਦਾ ਜਿਹੜਾ ਮੁੰਡਾ ਆ ਕੇ ਥੱਲੇ ਮਰਿਆ। ਗਲਤੀ ਵੀ ਉਹਦੀ ਤੇ ਮੁੜ ਕੇ ਉਹ ਸਰਦਾਰ ਨੂੰ 3.5 ਲੱਖ ਰੁਪਈਆ ਪਿਆ। ਤੇ ਹੁਣ ਇਹਨਾਂ ਨਾਲ ਲਾਡ ਕਾਹਦਾ ਇਹ ਟਰੈਕਟਰ ਦੇ ਉੱਤੇ ਬਿਠਾਉਣ ਦਾ, ਹਨਾ? ਇਹ ਕਿਹੜਾ ਸਾਲਾ ਹੌਲੀ ਚੱਲਣਾ ਟਰੈਕਟਰ, ਤੇਜ਼ ਚੱਲਦਾ, ਹੋਆ ਲੱਗ ਗਿਆ ਜਾਂ ਨਿਆਣੇ ਨੂੰ ਨੀਂਦ ਆ ਗਈ, ਥੱਲੇ ਆ ਗਿਆ, ਮੁੜ ਕੇ ਦੇਖਦੇ ਫਿਰਨਾ। ਖੇਤ ਬਣ ਗਏ ਸੋਹਣੇ ਜੀ ਉੱਧਰ, ਦਿਖਾਉਣਾ ਬਾਅਦ ਦੇ ਵਿੱਚ। ਤੇ ਇੱਧਰਲਾ ਕਿਆਰਾ ਬਸ ਰਹਿ ਗਿਆ, ਇਹਨੂੰ ਹੁਣ ਦੋਹਰ ਪਾਉਣੀ ਆ, ਜਾਂ ਉੱਧਰਲੇ ਬੰਨੇ ਉਹ ਜਿਹੜਾ ਸੀਗਾ ਖੋਰੀ ਵਾਲਾ ਉਹ ਰਹਿ ਗਿਆ, ਦਿਖਾਉਣੇ ਆ ਬਾਕੀ ਜਿੱਦਾਂ ਚੱਲਦਾ। ਸ਼ਾਮਾਂ ਪੈ ਗਈਆਂ ਆ ਤੇ ਖੇਤ ਵਧੀਆ ਬਣ ਗਏ। ਮੈਂ ਜਾ ਕੇ ਦੇਖ ਕੇ ਆਇਆ ਸੀ, ਓਲਾਂ ਫੋਨ ਨਹੀਂ ਮੈਂ ਖੜਿਆ ਸੀਗਾ ਤਾਂ ਵੀਡੀਓ ਨਹੀਂ ਬਣਾਈ ਉਹ। ਤੇ ਖੇਤ ਬਹੁਤ ਵਧੀਆ ਰੁਲ ਕੇ ਬਣ ਗਏ ਆ। ਤੇ ਇੱਧਰ ਵੀ ਗੁੜ ਕੱਢਣ ਡਿਆ ਸੀ, ਗੁੜ ਦਾ ਵੀ ਕੰਮ ਲਾਸਟ ਪੱਤ ਆ, ਨਿੱਖਰ ਗਿਆ ਆ ਪੱਤ, ਬਸ ਕੱਢ ਕੇ ਵਿਹਲੇ ਹੋ ਜਾਣਾ। ਤੇ ਉੱਧਰ ਵਾਹ ਵਾਹੀਆ ਹੋ ਗਿਆ। ਸਵੇਰੇ ਹੁਣ ਦੇਖੂੰਗਾ ਜਾ ਕੇ, ਵੀਡੀਓ ਬਣਾਊਂਗਾ, ਹੁਣ ਨਹੀਂ ਬਣੀ, ਕਿਉਂ ਸਵੇਰੇ ਰੋਟਾਵੇਟਰ ਵੀ ਫੇਰਨਾ ਆ ਉਹਦੇ 'ਚ। ਤੇ ਸੂਰਜ ਛਿਪ ਚੱਲਾ ਆ। ਇੰਨੀ ਕੁ ਅੱਜ ਵੀਡੀਓ ਬਣੀ ਆ ਜੀ, ਕੱਲ੍ਹ ਨੂੰ ਬਾਕੀ ਵੀਡੀਓ ਬਣਾਉਂਦੇ ਆ ਤਾਂ ਦਿਖਾਉਂਦੇ ਆ ਕੱਲ੍ਹ ਨੂੰ। ਤੇ ਮਿਲਦੇ ਆ ਕੱਲ੍ਹ ਨੂੰ ਕਿਸੇ ਹੋਰ ਵੀਡੀਓ 'ਚ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।